ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਦੇ ਨਾਲ ਜਿੱਤ ਹਾਸਿਲ ਹੋਈ ਹੈ। ਉੱਥੇ ਹੀ ਜੇਕਰ ਆਪਾਂ ਗੱਲ ਕਰਦੇ ਹਾਂ ਕਿ ਭਗਵੰਤ ਮਾਨ ਆਪਣੇ ਪਰਿਵਾਰ ਦੇ ਨਾਲ ਜਲੰਧਰ ਸ਼ਿਫਟ ਵੀ ਹੋਏ ਸੀ, ਪਰ ਜੇਕਰ ਗੱਲ ਕਰੀਏ ਮੁੱਦਿਆਂ ਦੀ ਤਾਂ ਪੰਜਾਬ ਦੇ ਵਿੱਚ ਇੱਕ ਹੋਰ ਵੱਡਾ ਮੁੱਦਾ ਜਿਹੜਾ ਚੱਲ ਰਿਹਾ ਹੈ, ਉਹ ਹੈ ਪੰਥਕ ਮੁੱਦਾ। ਸਵਾਗਤ ਹੈ ਤੁਹਾਡਾ aone punjabi tv ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਅੱਜ ਸਟੂਡੀਓ ਦੇ ਵਿੱਚ ਸਾਡੇ ਸੀਨੀਅਰ ਜਰਨਲਿਸਟ ਗੁਰਮਿੰਦਰ ਸਿੰਘ ਸਮਦ ਮੌਜੂਦ ਨੇ। ਆਓ ਉਹਨਾਂ ਤੋਂ ਆਪਾਂ ਜਿਹੜੇ ਸਵਾਲ ਨੇ ਉਹ ਕਰਦੇ ਹਾਂ ਤੇ ਉਹਨਾਂ ਸਵਾਲਾਂ ਦੇ ਜਿਹੜੇ ਜਵਾਬ ਨੇ ਉਹ ਵੀ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਬਹੁਤ-ਬਹੁਤ ਸਵਾਗਤ ਹੈ ਸਰ ਤੁਹਾਡਾ ਏਵਨ ਪੰਜਾਬੀ ਤੇ।
ਬਹੁਤ ਬਹੁਤ ਸ਼ੁਕਰੀਆ ਅੰਸ਼ੂ, ਔਰ ਏਵਨ ਪੰਜਾਬੀ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਆਪਣਾ ਸਭ ਤੋਂ ਵੱਡਾ ਜਿਹੜਾ ਮੁੱਦਾ ਪੰਜਾਬ ਦੇ ਵਿੱਚ ਚੱਲ ਰਿਹਾ ਹੁੰਦਾ ਉਹ ਹੈ ਪੰਥਕ ਮੁੱਦਾ। ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਤਾਂ ਅਕਾਲੀ ਦਲ ਦੋ ਪਾੜ ਹੋਇਆ ਸੀ, ਇਸ ਬਾਰੇ ਦੱਸੋ।
ਦੇਖੋ, ਅਕਾਲੀ ਦਲ ਜਦੋਂ ਦਾ ਜਨਮ ਲਿਆ 1920 ਤੋਂ, ਉਦੋਂ ਤੋਂ ਹੀ ਅਕਾਲੀ ਦਲ ਨੂੰ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲੀ ਦਲ ਬਾਦਲ ਦੀ ਸ਼੍ਰੋਮਣੀ ਅਕਾਲੀ ਦਲ ਦੀ ਮਾਂ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅਕਾਲੀ ਦਲ ਬਾਦਲ ਜਾਂ ਕੋਈ ਵੀ ਰਾਜਸੀ ਸ਼ਕਤੀ ਜੋ ਪੰਜਾਬ ਦੇ ਵਿੱਚ ਵਿਚਰਦੀ ਹੈ, ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਕਬਜ਼ਾ ਕਰਕੇ ਪੰਜਾਬ ਦੀ ਰਾਜਨੀਤੀ ਜੋ ਸਿੱਖ ਧਰਮ ਦੇ ਨਾਲ ਕਿਤੇ ਨਾ ਕਿਤੇ ਬਹੁਤ ਨੇੜੇ ਜੁੜ ਕੇ ਚੱਲਦੀ ਹੈ, ਜਿਵੇਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਤੁਹਾਡਾ ਕਬਜ਼ਾ ਹੋ ਜਾਂਦਾ, ਉਹ ਗੋਲਕ ਤੁਹਾਡੇ ਹੱਥ ਵਿੱਚ ਆ ਜਾਂਦੇ ਨੇ, ਇੱਕ ਪੰਥਕ ਰੀਤਾਂ ਰਵਾਇਤਾਂ ਬੜਾ ਕੁਝ ਤੁਹਾਡੇ ਕੰਟਰੋਲ ਵਿੱਚ ਆ ਜਾਂਦਾ। ਜਥੇਦਾਰ ਸਹਿਬਾਨ ਅੱਗੇ ਤਾਂ ਦਿੱਲੀ, ਹਰਿਆਣਾ, ਪੰਜਾਬ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਚੱਲਦੇ ਸੀ। ਹੁਣ ਖੈਰ ਫਿਰ ਵੀ ਤਿੰਨ ਤਖਤ ਸਾਹਿਬਾਨ ਪੰਜਾਬ ਦੇ ਵਿੱਚ ਸੁਸ਼ੋਭਿਤ ਨੇ, ਉਹਨਾਂ ਦੇ ਜਥੇਦਾਰਾਂ ਦੀ ਨਿਯੁਕਤੀ, ਉਸ ਤੋਂ ਬਾਅਦ 100-150 ਕਰੋੜ ਤੋਂ ਹਜ਼ਾਰਾਂ ਕਰੋੜ ਦੇ ਵਿੱਚ ਬਜਟ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਦੇ ਉੱਤੇ ਕਬਜ਼ਾ ਪੰਜਾਬ ਦੀ ਸਿਆਸਤ ਦੇ ਉੱਪਰ ਬਹੁਤ ਵੱਡਾ ਇੱਕ ਗਲਬੇ ਨੂੰ ਹੱਥ ਪੈ ਜਾਂਦਾ। ਉਸ ਨੂੰ ਲੈ ਕੇ ਜਿਹੜੀ ਲੜਾਈ ਹੈਗੀ ਆ, sromniakalidal ਦੇ ਵਿੱਚ ਕਾਬਜ਼ ਰਹਿ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਹੱਥ ਵਿੱਚ ਰੱਖਣਾ, ਇਹ ਇੱਕ ਬੜਾ ਵੱਡਾ ਇੱਕ ਟੇਢੀ ਖੀਰ ਰਹੀ ਹੈ। ਜਥੇਦਾਰ ਗੁਰਚਰਨ ਸਿੰਘ ਟੌਹੜਾ, ਪ੍ਰਕਾਸ਼ ਸਿੰਘ ਬਾਦਲ ਦਾ ਆਪਸ ਵਿੱਚ ਬੜਾ ਨੇੜਤਾ ਰਹੀ, ਪਰ ਉਹਨਾਂ ਨੇ ਇੱਕ ਲਕੀਰ ਖਿੱਚ ਕੇ ਰੱਖੀ ਸੀ ਜਥੇਦਾਰ ਟੌਹੜਾ ਨੇ ਕਿ ਮੇਰੀ ਇਸ ਲਕੀਰ ਨੂੰ ਟੱਪ ਕੇ ਤੁਸੀਂ ਆਪਣੀ ਸਿਆਸਤ ਨੂੰ ਲੈ ਕੇ ਕਦੇ ਸ਼੍ਰੋਮਣੀ ਦੇ ਕਮੇਟੀ ਦੇ ਵਿੱਚ ਨਹੀਂ ਵੜਨਾ, ਔਰ ਕਦੇ ਹਿੰਮਤ ਵੀ ਨਹੀਂ ਹੋਈ ਸੀ ਪ੍ਰਕਾਸ਼ ਸਿੰਘ ਬਾਦਲ ਦੀ। ਲੇਕਿਨ ਜਿਵੇਂ ਹੀ ਪ੍ਰਕਾਸ਼ ਸਿੰਘ ਬਾਦਲ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਰਿਸ਼ਤੇ ਤਾਰ-ਤਾਰ ਹੁੰਦੇ ਨੇ, ਅਕਾਲੀ ਦਲ ਦੇ ਲੋਕਾਂ ਨੇ ਕਰਵਾਏ, ਤੇ ਉਸ ਤੋਂ ਬਾਅਦ ਫਿਰ ਗਲਬਾ ਜਿਹੜੀ ਸਿਆਸਤ ਸੀ ਉਹ ਭਾਰੀ ਹੋ ਗਈ। ਉਸ ਤੋਂ ਬਾਅਦ ਟੌਹੜਾ ਸਾਹਿਬ ਦੁਨੀਆ ਤੋਂ ਅੱਖਾਂ ਮੀਟ ਗਏ। ਹੁਣ ਪਿੱਛੇ ਜਿਹੇ ਪ੍ਰਕਾਸ਼ ਸਿੰਘ ਬਾਦਲ ਵੀ ਚਲੇ ਗਏ ਨੇ ਤੇ ਹੁਣ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਘੁੰਮ ਰਿਹਾ।
ਬਿਲਕੁਲ ਜੀ, ਬਿਲਕੁਲ।
ਉਹ ਸਾਰੀ ਲੜਾਈ ਹੁਣ ਉਹ ਚੱਲ ਰਹੀ ਆ ਕਿ sromniakalidal ਦੇ ਉੱਪਰ ਜੋ ਕਬਜ਼ਾ ਕਰੇਗਾ, ਉਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਾਲਕ ਹੋਏਗਾ।
ਜੀ, ਦੇਖੋ, ਜਥੇਦਾਰ ਅਕਾਲ ਤਖਤ ਦੇ ਸਾਹਮਣੇ ਕਿਤੇ ਨਾ ਕਿਤੇ ਵਿਰੋਧੀਆਂ ਨੇ ਬੇਨਤੀ ਪੱਤਰ ਵੀ ਰੱਖੇ ਨੇ ਤੇ 15 ਜੁਲਾਈ ਨੂੰ ਆਪਾਂ ਕਹਿ ਸਕਦੇ ਹਾਂ ਇੱਥੇ ਜਿਹੜੀ ਮੀਟਿੰਗ ਵੀ ਬੁਲਾਈ ਗਈ ਹੈ। ਕੀ ਲੱਗਦਾ ਹੈ ਕਿ ਇੱਥੇ ਸੁਖਬੀਰ ਬਾਦਲ ਜਿਹੜੇ ਨੇ ਉਹ ਆਪਣੀ ਪ੍ਰਧਾਨਗੀ ਛੱਡਦੇ ਨੇ ਜਾਂ ਫਿਰ ਪ੍ਰਧਾਨਗੀ ਉਹਨਾਂ ਦੇ ਕੋਲ ਬਰਕਰਾਰ ਰਹੇਗੀ?
ਬਹੁਤ ਸਵਾਲ ਵਧੀਆ ਤੁਹਾਡਾ ਹੈਗਾ, ਕਿਉਂਕਿ ਆਪਣੇ ਆਪ ਦੇ ਵਿੱਚ ਕਸ਼ਮਕਸ਼ ਦਾ ਸਵਾਲ ਇਹ ਆ ਕਿ ਜਥੇਦਾਰ ਅਕਾਲ ਤਖਤ ਨੂੰ ਚੋਣ ਕਰਦਾ ਹੈ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਾਮ ਹਰ ਸਾਲ ਬਾਅਦ ਇੱਕ ਛੋਟੇ ਜਿਹੇ ਲਿਫਾਫੇ ਚੋਂ ਨਿਕਲਦਾ, ਜਿਹੜਾ ਲਿਫਾਫਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਇਆ ਹੁੰਦਾ। ਤੇ ਹੁਣ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਚੁਣਦਾ ਤੇ ਪ੍ਰਧਾਨ ਅੱਗੇ ਚੁਣਦਾ ਹੈਗਾ ਜਥੇਦਾਰ ਅਕਾਲ ਤਖਤ ਸਾਹਿਬ। ਤੇ ਹੁਣ ਇੱਕ ਮੁਲਾਜ਼ਮ ਦਾ ਮੁਲਾਜ਼ਮ ਕਹਿਣ ਨੂੰ ਸਾਡੇ ਸਿਰਮੌਰ ਸੰਸਥਾ ਦੇ ਜਥੇਦਾਰ ਨੇ, ਪਰ ਇੱਕ ਤਰੀਕੇ ਨਾਲ ਉਹ ਸੁਖਬੀਰ ਬਾਦਲ ਦੇ ਅੱਗੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕਰ ਸਕਦੇ। ਪਿਛਲੇ ਦਿਨਾਂ ਵਿੱਚ ਵੀ ਇੱਕ ਤਸਵੀਰ ਆਈ ਸੀ ਤੇ ਉਹ ਉੱਚੀ ਕੁਰਸੀ ਤੇ ਸੁਖਬੀਰ ਬਾਦਲ ਬੈਠੇ ਸੀ, ਨਾ ਕਿ ਜਥੇਦਾਰ ਅਕਾਲ ਤਖਤ। ਸੋ ਉਹਨਾਂ ਹਾਲਾਤਾਂ ਵਿੱਚ ਜਥੇਦਾਰ ਵੱਲੋਂ ਸੁਖਬੀਰ ਬਾਦਲ ਨੂੰ ਤਲਬ ਕਰਨਾ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਸਵਾਲ ਹੈ। ਪਰ ਜਿਸ ਤਰੀਕੇ ਨਾਲ ਅਕਾਲੀ ਦਲ ਦੇ ਸਰਪ੍ਰਸਤ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਆਪਣੇ ਦਸਤਖਤਾਂ ਨਾਲ ਸੁਰਜੀਤ ਸਿੰਘ ਰੱਖੜਾ ਸਾਹਿਬ, ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਤੇ ਆਪਣੇ ਤੁਹਾਡੇ ਜਿਹੜੇ ਹੈਗੇ ਨੇ ਚਰਨਜੀਤ ਸਿੰਘ ਬਰਾੜ ਜਾਂ ਵਡਾਲਾ ਸਾਹਿਬ, ਬੀਬੀ ਜਗੀਰ ਕੌਰ, ਇਹਨਾਂ ਸਾਰਿਆਂ ਨੂੰ ਲੈ ਕੇ ਇੱਕ ਚਿੱਠੀ ਜਥੇਦਾਰ ਸਾਹਿਬ ਦੇ ਸਨਮੁਖ ਲਿਖੀ ਆ ਕਿ ਜਿਹੜਾ ਡੇਰੇ ਆਪਣੇ ਸਾਧ ਨੂੰ, ਸੌਦੇ ਸਾਧ ਨੂੰ ਮਾਫੀ ਦਿੱਤੀ ਗਈ ਸੀ ਪੰਜ ਪਿਆਰਿਆਂ ਵੱਲੋਂ, ਜਿਹੜੀ ਦੰਗੇ ਹੋਏ, ਜਿਹੜੀ ਆਪਣੇ ਉੱਥੇ ਸਿੱਖਾਂ ਦੀ ਬਹਿਬਲ ਕਲਾਂ ਵਿੱਚ ਪੰਜਾਬ ਪੁਲਿਸ ਵੱਲੋਂ ਗੋਲੀਆਂ ਮਾਰ ਕੇ ਕਤਲ ਹੋਏ, ਭੀੜ ਕੁੱਟੀ ਗਈ, ਬਹੁਤ ਜ਼ਿਆਦਾ ਨਿਰਾਦਰ ਹੋਇਆ ਗੁਰੂ ਗ੍ਰੰਥ ਸਾਹਿਬ ਦਾ, ਉਹਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਦੇ ਉੱਪਰ ਸੁਖਬੀਰ ਬਾਦਲ ਨੂੰ ਦੋਸ਼ੀ ਦੱਸਿਆ। ਉਹਨਾਂ ਨੇ ਕਿਹਾ ਕਿ ਅਸੀਂ ਨਾਲ ਜ਼ਰੂਰ ਸੀ, ਪਰ ਸਾਡਾ ਨੇਤਾ ਸੁਖਬੀਰ ਸਿੰਘ ਬਾਦਲ ਸੀ। ਸੋ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੀ ਨਿਸ਼ਾਨਦੇਹੀ ਹੋ ਗਈ, ਜਿਹਦੇ ਤੋਂ ਉਹਨਾਂ ਨੇ 2018 ਦੇ ਵਿੱਚ ਇਹਨਾਂ ਨੇ ਪਸ਼ਚਾਤਾਪ ਦੇ ਅਖੰਡ ਪਾਠ ਕਰਵਾਏ ਸੀ, ਜਦੋਂ ਸੁਖਬੀਰ ਸਿੰਘ ਬਾਦਲ ਚਿੱਟੇ ਬੂਟਾਂ ਨੂੰ ਕਾਲੀ ਪਾਲਿਸ਼ ਮਾਰਦਾ ਫੋਟੋਆਂ ਵਿੱਚ ਆਇਆ ਸੀ। ਤੇ ਉਹ ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦੇ ਭੋਗ ਦੇ ਉੱਪਰ ਵੀ ਮਾਫੀ ਮੰਗਣ ਦੀ ਕੋਸ਼ਿਸ਼ ਕੀਤੀ ਗਈ। ਉਸ ਤੋਂ ਬਾਅਦ ਅਕਾਲ ਤਖਤ ਦੇ ਉੱਪਰ ਵੀ ਗੱਲ ਹੋਈ, ਜਿਸ ਨੂੰ ਬੀਬੀ ਜਗੀਰ ਕੌਰ ਨੇ ਡਿਨਾਈ ਵੀ ਕਰ ਦਿੱਤਾ ਸੀ। ਹੋਰ ਵੀ ਜਿਹੜੇ ਪੰਥਕ ਰਵਾਇਤਾਂ ਤੋਂ ਜਾਣੂ ਨੇ ਕਿ ਇਹ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਣ ਦਾ ਤਰੀਕਾ ਨਹੀਂ ਹੈ। ਸੋ ਇਹਨਾਂ ਨੇ ਹੁਣ ਕੀ ਕੀਤਾ, ਇਹਨਾਂ ਨੇ ਤਰਕ ਦੇ ਨਾਲ ਜਿਸ ਤਰੀਕੇ ਨਾਲ ਤਾਂ ਮਾਫੀ ਮੰਗੀ ਜਾਂਦੀ ਆ, ਉਵੇਂ ਚਿੱਠੀ ਲਿਖੀ ਆ ਕਿ ਅਸੀਂ ਆਪਣੇ ਗੁਨਾਹ ਮੰਨਦੇ ਆ, ਤੁਸੀਂ ਉਹਨੂੰ ਵੀ ਮਿਲਾਓ। ਉਹਦੇ ਵਿੱਚ ਉਹਨਾਂ ਨੇ ਉਸ ਵੇਲੇ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਦਾ ਨਾਮ ਵੀ ਮੈਂਸ਼ਨ ਕੀਤਾ। ਹੁਣ ਜੇ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਸੁਖਬੀਰ ਬਾਦਲ ਨੂੰ ਬੁਲਾਉਂਦੇ ਤਾਂ ਉਹਨਾਂ ਨੂੰ ਗਿਆਨੀ ਗੁਰਬਚਨ ਸਿੰਘ ਨੂੰ ਵੀ ਤਲਬ ਕਰਨਾ ਪੈਣਾ। ਤੇ ਇਹ ਜਿਹੜੀ ਸੁਖਦੇਵ ਸਿੰਘ ਢੀਂਡਸਾ ਐਂਡ ਪਾਰਟੀ ਹੈਗੀ ਹੈ, ਰਖੜਾ, ਚੰਦੂ ਮਾਜਰਾ, ਵਡਾਲਾ, ਬੀਬੀ ਜਗੀਰ ਕੌਰ ਜਾਂ ਹੋਰ ਨੇ ਬੰਦੇ, ਇਹਨਾਂ ਨੂੰ ਵੀ ਤਾਂ ਹੀ ਬੁਲਾ ਸਕਦੇ ਨੇ। ਇਹ ਹਾਜ਼ਰ ਨੇ, ਅਸੀਂ ਤਿਆਰ ਆ ਜੀ ਆਪਣੀ ਸਜ਼ਾ ਲੈਣ ਲਈ, ਪਰ ਉਹਨਾਂ ਨੂੰ ਬੁਲਾਓ। ਸੋ ਇਹ ਸ਼ਤਰੰਜ ਦੀ ਇੱਕ ਸ਼ਹਿ ਮਾਤ ਵਾਲੀ ਚਾਲ ਢੀਂਡਸਾ ਨੇ ਚੱਲੀ ਆ ਔਰ ਸੁਖਬੀਰ ਬਾਦਲ ਨੂੰ ਐਸੇ ਕਿਨਾਰੇ ਦੇ ਉੱਪਰ ਲਿਜਾ ਕੇ ਖੜਾ ਕਰ ਦਿੱਤਾ ਜਿੱਥੋਂ ਸੁਖਬੀਰ ਬਾਦਲ ਦਾ ਬਚ ਕੇ ਨਿਕਲਣਾ ਅਸੰਭਵ ਜਾਪਦਾ। ਹਾਲਾਂਕਿ ਕਿਤੇ ਨਾ ਕਿਤੇ ਕੋਸ਼ਿਸ਼ ਉਹਨਾਂ ਦੀ ਹੋਊਗੀ ਕਿ ਕਿਸੇ ਤਰੀਕੇ ਨਾਲ ਕਮੇਟੀ ਬਣਾ ਕੇ ਪ੍ਰਧਾਨਗੀ ਭੰਗ ਕਰ ਦਈਏ, ਨਵੀਆਂ ਚੋਣਾਂ ਕਰਾਈਆਂ ਜਾਣ, ਨਵੀਆਂ ਅਕਾਲੀ ਦਲ ਵਿੱਚ ਭਰਤੀ ਕੀਤੀ ਜਾਵੇ, ਉਦੋਂ ਬਾਅਦ 6 ਮਹੀਨੇ ਦੇ ਸਮੇਂ ਦੇ ਨਾਲ ਕੀਤਾ ਜਾਵੇ। ਪਰ ਉਸ ਤੋਂ ਪਹਿਲਾਂ ਜਿਹੜੀ ਅਗਨੀ ਪ੍ਰੀਖਿਆ ਇਹਨਾਂ ਨੇ, ਬਾਦਲ ਵਿਰੋਧੀਆਂ ਨੇ ਖੜੀ ਕਰ ਦਿੱਤੀ ਹੈ, ਉਹ ਪ੍ਰੀਖਿਆ ਜਿਹਦੇ ਵਿੱਚੋਂ ਆਪਣੇ ਹਿੰਦੂ ਮੈਥੋਲੋਜੀ ਦੇ ਵਿੱਚ ਮਾਈ ਸੀਤਾ ਤਾਂ ਬਾਹਰ ਨਿਕਲ ਆਈ ਸੀ ਸੱਚੀ ਸੁੱਚੀ ਹੋ ਕੇ, ਪਰ ਸੁਖਬੀਰ ਬਾਦਲ ਦਾ ਆਉਣਾ ਨਾਮੁਮਕਿਨ ਹੈ ਉਹਦੇ।
ਬਿਲਕੁਲ ਜੀ ਬਿਲਕੁਲ। ਦੇਖੋ, ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਕਿ ਚੁੰਦਾ ਕਮੇਟੀ ਦੇ ਸਿਫਾਰਿਸ਼ਾਂ ਤੋਂ ਬਾਅਦ ਵੀ ਸੁਖਬੀਰ ਬਾਦਲ ਨੇ ਇੱਥੇ ਕਿਤੇ ਨਾ ਕਿਤੇ ਆਪਣੀ ਪ੍ਰਧਾਨਗੀ ਦੇ ਅਹੁਦੇ ਤੋਂ ਅਹੁਦਾ ਛੱਡਣ ਲਈ ਕੋਈ ਮਤਲਬ ਕੋਈ ਗੱਲ ਹੀ ਨਹੀਂ ਕਰੀ ਹੈ। ਤਾਂ ਕੀ ਲੱਗਦਾ ਹੈ ਕਿ ਇੱਥੇ ਤੇ ਜੇਕਰ ਕਿਸੇ ਨੇ ਕੋਸ਼ਿਸ਼ ਕੀਤੀ ਹੈ ਤਾਂ ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ?
ਹਾਂਜੀ, ਜਗਮੀਤ ਬਰਾੜ ਨੂੰ ਕੱਢਿਆ ਗਿਆ, ਹੁਣ ਲੇਟੈਸਟ ਚਰਨਜੀਤ ਬਰਾੜ।
ਚਰਨਜੀਤ ਬਰਾੜ ਜੀ।
ਮਤਲਬ ਇਸ ਤਰ੍ਹਾਂ ਦਾ ਹੋਇਆ, ਜਿਸਨੇ ਵੀ ਆਵਾਜ਼ ਚੱਕੀ, ਚੰਦੂ ਮਾਜਰਾ ਸਾਹਿਬ ਨੇ ਵੀ ਉਦੋਂ ਆਵਾਜ਼ ਚੱਕੀ ਸੀ, ਰਖੜਾ ਸਾਹਿਬ ਵੀ ਨਿਊਟਰਲ ਰਹੇ, ਪਰ ਸੀਗੇ ਇਹ ਵੀ ਤਕਲੀਫ ਦੇ ਵਿੱਚ ਕਿ ਜੋ ਹੋ ਰਿਹਾ ਗਲਤ ਹੋ ਰਿਹਾ। ਸੁਖਦੇਵ ਸਿੰਘ ਢੀਂਡਸਾ ਤਾਂ ਛੱਡ ਕੇ ਜਾ ਚੁੱਕੇ ਸੀ ਪਾਰਟੀ। ਸੋ ਉਹ ਗੱਲਾਂ ਨੇ ਕਿ ਇੱਕ ਪਾਸੇ ਤਾਂ ਇਹਨਾਂ ਨੇ ਝੁੰਦਾ ਸਾਹਿਬ ਦੀ ਕਮੇਟੀ ਬਣਾਈ, ਉਹਨਾਂ ਨੇ ਸਿਫਾਰਿਸ਼ਾਂ ਇਹੀ ਕੀਤੀਆਂ ਸੀ ਕਿ ਜਿਹੜੀ ਅਕਾਲੀ ਦਲ ਦੀ ਆਪਣੀ ਪਾਰਟੀ ਹੈਗੀ ਆ, ਵਰਕਿੰਗ ਕਮੇਟੀ ਜਿਹੜੀ ਹੁੰਦੀ ਹੈ, ਪੀਐਸਸੀ ਤਾਂ ਨਹੀਂ ਖੈਰ ਭੰਗ ਹੁੰਦੀ ਕਦੇ ਵੀ, ਪਰ ਪ੍ਰਧਾਨਗੀ ਦੇ ਅਹੁਦਾ ਛੱਡ ਕੇ ਸਾਰਾ ਕੁਝ ਦੁਬਾਰਾ ਨਿਰਮਾਣ ਕਰਨ ਦੀ ਗੱਲ ਹੋਈ ਸੀ। ਪਰ ਸੁਖਬੀਰ ਬਾਦਲ, ਉਹਨਾਂ ਦੇ ਹਮਾਇਤੀ ਜਿਹੜੇ ਆਪਣੇ ਕਹਿੰਦੇ ਨੇ ਪ੍ਰੋਫੈਸਰ ਚੀਮਾ, ਡਾਕਟਰ ਚੀਮਾ ਵੀ ਲਿਖਦੇ ਨੇ, ਉਹ ਤੇ ਹੋਰ ਕਾਫੀ ਲੱਗੇ ਰਹੇ। ਉਦੋਂ ਤਾਂ ਮਲੂਕਾ ਸਾਹਿਬ ਵੀ ਅੜੇ ਰਹੇ, ਪਰ ਹੁਣ ਮਲੂਕਾ ਸਾਹਿਬ ਦੇ ਕੁਝ ਹੋਰ ਤੇਵਰ ਨੇ, ਹੁਣ ਤਾਂ ਉਹ ਇਸ ਪਾਸੇ ਨੇ। ਹੁਣ ਤਾਂ ਉਹਨਾਂ ਦੀ ਬੇਟੀ ਭਾਜਪਾ ਦੇ ਨਾਲ ਜੁੜ ਕੇ ਉੱਥੋਂ ਬਠਿੰਡਾ ਤੋਂ ਉਮੀਦਵਾਰ ਰਹੀ ਹੈ। ਉਹ ਬੜਾ ਆਪਣਾ ਹੋਰ ਪਾਸੇ ਹਾਲਾਤ ਬਦਲ ਗਏ ਨੇ। ਸੋ ਸੁਖਬੀਰ ਬਾਦਲ, ਮੇਰੇ ਯਾਦ ਆ ਕਿ ਮੈਂ ਪਿਛਲੇ ਸਾਲ ਜੁਲਾਈ ਦੇ ਵਿੱਚ ਪੰਜਾਬ ਪੀਟੀਸੀ ਚੈਨਲ ਦੇ ਬਾਰੇ ਜਿਹੜੇ ਖੁਲਾਸੇ ਕੀਤੇ ਸੀ ਆਪਣੇ ਚੈਨਲ ਪੰਜਾਬ ਨਾਮਾ ਦੇ ਉੱਤੇ, ਉਸ ਤੋਂ ਬਾਅਦ ਮੈਨੂੰ ਬੜੀਆਂ ਧਮਕੀਆਂ ਆਈਆਂ, ਬੜੇ ਡੈਫਾਮੇਸ਼ਨ ਦੇ ਨੋਟਸ ਆਏ, ਬੜਾ ਕੁਝ ਕੀਤਾ ਗਿਆ। ਪਰ ਮੈਨੂੰ ਖੁਸ਼ੀ ਆ ਕਿ ਅੱਜ ਪੰਜਾਬ ਦੇ ਲੋਕ, ਪੰਜਾਬ ਦਾ ਮੀਡੀਆ ਤੇ ਅਕਾਲੀ ਦਲ ਵਿੱਚੋਂ ਵੀ ਬੰਦੇ ਉਹਨਾਂ ਗੱਲਾਂ ਨੂੰ ਸੱਚੀਆਂ ਸਮਝਦੇ ਹੋਏ ਅੱਜ ਬਾਦਲਾਂ ਦੇ ਸਾਹਮਣੇ ਖੜੇ ਹੋ ਗਏ।
ਅੱਜ ਕਹਿਣ ਨੂੰ ਬਾਦਲ ਨੇ ਚਾਹੇ ਇਹ ਬੰਦੇ ਛੱਡ ਕੇ ਉਹ ਸੀਟਾਂ ਦੇ ਉੱਪਰ ਤਾਂ ਨਵੇਂ ਬੰਦੇ ਬਿਠਾ ਦਿੱਤੇ ਨੇ, ਪਰ ਹੁਣ ਜੇ ਸੀਟਾਂ 11 ਖਾਲੀ ਹੋ ਗਈਆਂ, ਤੁਸੀਂ ਕਿਸੇ ਨੂੰ ਵੀ ਬਿਠਾ ਦੋਗੇ, ਉਹਦੇ ਨਾਲ ਉਹ ਅਹੁਦਿਆਂ ਦੀ ਵਕਾਰ ਤਾਂ ਨਹੀਂ ਉਹ ਬਣਦਾ ਹੈਗਾ। ਜਿਹੜਾ ਵਕਾਰ ਸੁਰਜੀਤ ਸਿੰਘ ਰੱਖੜੇ ਨੇ ਬਣਾਇਆ ਸੀ ਆਪਣੀ ਜਗ੍ਹਾ ਤੇ ਬੈਠਦੇ ਹੋਏ, ਉਹ ਤੁਸੀਂ ਕਿਸੇ ਵੀ ਲੱਲੀ ਛੱਲੀ ਨੂੰ ਬਿਠਾ ਦੋਗੇ, ਕੀ ਉਹ ਸੁਰਜੀਤ ਸਿੰਘ ਰੱਖੜਾ ਵਾਲਾ ਵਕਾਰ ਹਾਸਲ ਕਰ ਗਿਆ? ਕੀ ਉਹ ਸੁਖਦੇਵ ਸਿੰਘ ਢੀਂਡਸਾ ਵਾਲਾ ਵਕਾਰ ਹਾਸਲ ਕਰ ਗਿਆ?
ਇਸ ਨਾਲ ਤਾਂ ਪਾਰਟੀ ਦਾ ਅਹੁਦਾ ਹੋਰ ਗਿਰ ਸਕਦਾ ਹੈ।
ਮਤਲਬ ਉਹਦੀ ਉਹ ਲੈਵਲ ਨਹੀਂ ਰਿਹਾ ਨਾ। ਉਹ ਤਾਂ ਠੀਕ ਆ ਵੀ ਤੁਸੀਂ ਖਾਨੇ ਭਰਤੇ, ਫਿਲ ਇਨ ਦਾ ਬਲੈਂਕਸ, ਜਿਵੇਂ ਉਹ ਐਮਸੀਕਿਊ ਦੇ ਵਿੱਚ ਨਹੀਂ ਆਪਾਂ ਪਾਉਂਦੇ ਹੁੰਦੇ ਵੀ ਟਿੱਕ ਮਾਰਿਆ ਜੀ, ਪਰ ਉਹ ਟਿੱਕ ਮਾਰਨ ਦਾ ਚੱਕਰ ਇਹ ਹੁੰਦਾ ਵੀ ਕਈ ਵਾਰ ਨੈਗੇਟਿਵ ਮਾਰਕਿੰਗ ਵੀ ਹੁੰਦੀ ਹੈ।
ਖਾਨਾ ਪੂਰਤੀ ਜਿਹਨੂੰ
ਇਹ ਕੰਮ ਜਿਹੜਾ ਸੁਖਬੀਰ ਬਾਦਲ ਨੇ ਕੀਤਾ, ਨੈਗੇਟਿਵ ਮਾਰਕਿੰਗ ਵਾਲਾ ਕੀਤਾ। ਕੱਲੀ ਅਹੁਦੇਦਾਰੀਆਂ ਵੰਡਣ ਨਾਲ ਪਾਰਟੀ ਨਹੀਂ ਵੱਡੀ ਹੁੰਦੀ। ਜੇ ਇਸ ਤਰ੍ਹਾਂ ਦਾ ਕੁਝ ਹੁੰਦਾ ਤਾਂ ਇਹ ਗੱਲ ਹੋਣੀ ਹੋਈ ਨਹੀਂ ਸੀ, ਕਿਸੇ ਨੇ ਚੂਕ ਕਰਨੀ ਨਹੀਂ ਸੀ। ਜਦੋਂ ਜਹਾਜ਼ ਡੁੱਬਦਾ ਤਾਂ ਕਹਿੰਦੇ ਨੇ ਕਿ ਜਿਹੜੇ ਕਪਤਾਨ ਹੁੰਦਾ ਉਹ ਨਾਲ ਮਰਦਾ ਡੁੱਬਦੇ ਜਹਾਜ਼ ਤੇ। ਪਰ ਜੇ ਕਪਤਾਨ ਹੀ ਜਹਾਜ਼ ਨੂੰ ਡੋਬਣ ਵੱਲ ਹੋ ਜੇ, ਫਿਰ ਤਾਂ ਸਵਾਰੀਆਂ ਨੂੰ ਆਪਣੇ ਬਚਣ ਦਾ ਹੀਲਾ ਕਰਨਾ ਪਊਗਾ।
ਬਿਲਕੁਲ ਜੀ, ਬਿਲਕੁਲ। ਦੇਖੋ, ਤੁਹਾਡੇ ਇਸ ਜਵਾਬ ਤੋਂ ਮੈਨੂੰ ਇੱਕ ਸਵਾਲ ਵੀ ਆਇਆ ਹੈ। ਦੇਖੋ, ਹੁਣ ਜਿੱਦਾਂ ਜਲੰਧਰ ਦੇ ਵਿੱਚ ਜ਼ਿਮਨੀ ਚੋਣਾਂ ਹੋਈਆਂ ਨੇ, ਕੀ ਲੱਗਦਾ ਹੈ ਕਿ ਜਿਹੜੀ ਸਥਿਤੀ ਆਪਾਂ ਅਕਾਲੀ ਦਲ ਦੀ ਇਹਨਾਂ ਚੋਣਾਂ ਦੇ ਵਿੱਚ ਦੇਖੀ ਹੈ, ਕੀ ਲੱਗਦਾ ਹੈ ਇਸ ਦਾ ਕਾਰਨ ਸੁਖਬੀਰ ਬਾਦਲ ਨੇ ਜਾਂ ਫਿਰ ਉਹ ਵਿਰੋਧੀ ਧੜੇ ਨੇ ਜਾਂ ਫਿਰ ਕੁਝ ਹੋਰ?
ਤੁਸੀਂ ਬੜਾ ਸੋਹਣਾ ਜਵਾਬ ਦੇ ਨਾਲ ਸਵਾਲ ਜੋੜਿਆ ਹੈਗਾ। ਦੇਖੋ, ਇਸ ਵੇਲੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਭਗਵੰਤ ਮਾਨ ਦੀ ਫਜੀਹਤ ਲੋਕ ਸਭਾ ਦੀਆਂ ਚੋਣਾਂ ਕਰਕੇ ਚਲੀ ਗਈ। ਕਰੀਬ ਕਰੀਬ 70 ਸੀਟਾਂ ਤੋਂ ਇਹ ਹਾਰੇ ਨੇ, ਤੇ 70 ਸੀਟਾਂ ਤੋਂ ਹਾਰਿਆ ਬੰਦਾ ਇੱਕ ਸੀਟ ਜਿੱਤ ਕੇ ਲੱਡੂ ਵੰਡ ਰਿਹਾ, ਸ਼ਰਮ ਨਹੀਂ ਆਉਂਦੀ ਤੈਨੂੰ? ਮਤਲਬ ਮੁੱਖ ਮੰਤਰੀ ਹੋ ਕੇ ਤੁਸੀਂ ਆਪਣਾ ਤਖਤ ਛੱਡ ਕੇ ਇੱਕ ਸੀਟ ਤੇ ਜਾ ਕੇ ਬੈਠੇ ਹੋ। ਤਾਂ ਇਹ ਹੋ ਗਿਆ ਕਿ ਅਕਬਰ ਬਾਦਸ਼ਾਹ ਦੁੱਲੇ ਭੱਟੀ ਨੂੰ ਹਰਾਉਣ ਲਈ ਉਹਦੇ ਪਿੰਡ ਦੇ ਬਾਹਰ ਜਾ ਕੇ ਛਾਣੀ ਪਾ ਲੈਂਦਾ। ਫਿਰ ਇਹ ਅਕਬਰ ਬਾਦਸ਼ਾਹ ਦੀ ਫਜ਼ੀਹਤ ਹੈਗੀ ਆ, ਤੇ ਉਹਦੇ ਵਿੱਚੋਂ ਜਸ਼ਨ ਮਨਾ ਰਿਹਾ, ਇਹ ਤਾਂ ਹੋਰ ਵੀ ਹਾਸੇ ਵਾਲੀ ਗੱਲ ਹੈ ਅਕਬਰ ਬਾਦਸ਼ਾਹ ਲਈ, ਤੇ ਉਹ ਭਗਵੰਤ ਮਾਨ ਕਰ ਰਿਹਾ। ਆਪਾਂ ਗੱਲ ਕਰ ਰਹੇ ਹਾਂ ਅਕਾਲੀ ਦਲ ਬਾਦਲ ਦੀ। ਅਕਾਲੀ ਦਲ ਬਾਦਲ ਦਾ ਕੈਂਡੀਡੇਟ ਮੈਨੂੰ ਲੱਗਦਾ ਚੌਥੇ ਆਖਰੀ ਉਹਦੇ ਤੇ ਆਇਆ ਹੈ, ਜ਼ਮਾਨਤ ਜ਼ਬਤ ਹੋ ਗਈ ਹੈ।
ਜੀ ਜੀ
ਇਹਦੇ ਲਈ ਸੁਖਬੀਰ ਬਾਦਲ ਨੇ ਪਹਿਲਾਂ ਉਹਨੂੰ ਨਾਮਜ਼ਦ ਕੀਤਾ, ਟਿਕਟ ਦਿੱਤੀ, ਫਿਰ ਉਹਨੂੰ ਕਿਹਾ ਵੀ ਤੁਸੀਂ ਅਸਤੀਫਾ ਦੇ ਦਿਓ, ਅਸੀਂ ਬੀਐਸਪੀ ਨੂੰ ਟਿਕਟ ਦੇਣੀ ਆ। ਉਹ ਫਿਰ ਬੀਬੀ ਪਹਿਲਾਂ ਤਾਂ ਮਨਾ ਕਰ ਗਈ, ਫਿਰ ਉਹ ਆਮ ਆਦਮੀ ਪਾਰਟੀ 'ਚ ਵੜਨ ਲੱਗੀ, ਫਿਰ ਇੱਕ ਦੂਸਰੇ ਗਰੁੱਪ ਨੇ, ਰਖੜਾ ਸਾਹਿਬ ਉਹਨਾਂ ਨੇ, ਢੀਂਡਸਾ ਸਾਹਿਬ ਉਹਨਾਂ ਨੇ ਉਹਨੂੰ ਦੁਬਾਰਾ ਵਾਪਸ ਅਕਾਲੀ ਦਲ 'ਚ ਲਿਆਂਦਾ, ਫਿਰ ਖੜੀ ਕੀਤੀ। ਪਰ ਉਹ ਗੱਲ ਉਹੀ ਹੋਈ ਕਿ ਅਕਾਲੀ ਦਲ ਦੀ ਆਪਣੀ ਲੜਾਈ ਘਸਮਾਨ ਨੇ ਉਹ ਕੁੜੀ ਦਾ ਪੋਲੀਟੀਕਲ ਫਿਊਚਰ ਮੁਕਾਤਾ। ਪਰ ਇਹਦੇ ਨਾਲ ਆਪਾਂ ਇਹ ਕਹਿ ਦਈਏ ਵੀ ਅਕਾਲੀ ਦਲ ਖਤਮ ਹੋ ਗਿਆ? ਉਹ ਅਕਾਲੀ ਦਲ ਦੀ ਇੱਕ ਲੜਾਈ ਕਸ਼ਮਕਸ਼ ਚੱਲ ਰਹੀ ਹੈ, ਉਹ ਤੇ ਬਾਅਦ ਨਿਕਲਣਾ, ਉਹ ਦੁਬਾਰੇ ਖੜੀ ਹੋਏਗੀ, ਉਹਦਾ ਇੱਕ ਸਮਾਂ ਤੇ ਉਹ ਤੈਅ ਆ ਕਿ ਉਹਨੂੰ ਇੱਕ ਸਫ਼ਰ ਤੈਅ ਕਰਨਾ ਪਏਗਾ।
ਚੱਲ ਰਹੀ ਹੈ।
ਪਰ ਜੇ ਅਕਾਲੀ ਦਲ ਇਹ ਮੰਨ ਲਏ ਜਾਂ ਢੀਂਡਸੇ ਹੋਣੀ, ਰਖੜੇ ਹੋਣੀ ਇਹ ਮੰਨ ਲੈਣ ਕਿ ਅਸੀਂ ਅਕਾਲ ਤਖਤ ਵਿੱਚ ਇੱਕ ਚਿੱਠੀ ਦੇਤੀ ਮਾਫੀਨਾਮੇ ਦੇ ਤੌਰ ਤੇ ਕਿ ਲੋਕ ਬਰਗਾੜੀ ਭੁੱਲ ਗਏ, ਬੁਰਜ ਜਵਾਹਰ ਸਿੰਘ ਵਾਲਾ ਭੁੱਲ ਗਏ, ਕੋਟਕਪੂਰਾ ਭੁੱਲ ਗਏ, ਇਹ ਇੰਨੀ ਛੇਤੀ ਸੰਭਵ ਨਹੀਂ। ਉਹਨਾਂ ਨੂੰ ਇਹਨਾਂ ਨੂੰ ਵੀ ਇੱਕ ਉਸ ਪ੍ਰੀਖਿਆ ਚੋਂ ਗੁਜ਼ਰਨਾ ਪੈਣਾ ਜਿਸ ਤਰ੍ਹਾਂ ਦੀਆਂ ਪ੍ਰੀਖਿਆ ਗੁਰੂ ਸਾਹਿਬਾਨ ਹੋਣਾਂ ਨੇ ਤਸੀਹੇ ਝੱਲ ਕੇ ਦਿੱਤੇ ਨੇ, ਇਹਨਾਂ ਨੂੰ ਸੱਚਾ ਸਾਬਤ ਕਰਨਾ ਪਊਗਾ ਔਰ ਆਪਣੇ ਗੁਨਾਹ ਕਬੂਲ ਲੈਣਾ ਕੋਈ ਮਾੜੀ ਗੱਲ ਨਹੀਂ ਹੁੰਦੀ। ਜੇ ਇਹਨਾਂ ਨੇ ਵਾਕਈ ਜੋ ਕਿਹਾ ਹੈਗਾ ਕਿ ਹਾਂ ਅਸੀਂ ਗੁਨਾਹ ਕੀਤੇ ਨੇ, ਪਰ ਕੀਤੇ ਉਹਦੇ ਨਾਲ ਨੇ, ਉਹਦੇ ਵਿੱਚ ਇੱਕ ਤਾਂ ਇਹਨਾਂ ਨੇ ਗੁਨਾਹ ਵੀ ਮੰਨ ਲਏ ਤੇ ਨਾਲ ਹੀ ਇੱਕ ਹਾਸ਼ੀਏ ਦੇ ਵਿੱਚ ਸੁਖਬੀਰ ਬਾਦਲ ਨੂੰ ਵੀ ਲੈ ਆਏ। ਸੋ ਇਹ ਅੱਗੇ ਜਾ ਕੇ ਇਹਨਾਂ ਨੂੰ ਪੌਣ ਪੈ ਸਕਦੀ ਹੈ, ਵਧੀਆ ਇਹਨਾਂ ਦਾ ਨਿਕਾਲਾ ਹੋ ਸਕਦਾ। ਪਰ ਫਿਲਹਾਲ ਦੀ ਘੜੀ ਜੋ ਜਲੰਧਰ ਦੀ ਸੀਟ ਹਾਰੇ ਨੇ ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਤਾਂ ਇਹੀ ਸੀ ਵੀ ਸਰਕਾਰੀ ਮਸ਼ੀਨਰੀ ਸੀ ਭਗਵੰਤ ਮਾਨ ਦੀ, ਹਰ ਮਹੱਲੇ ਵਿੱਚ ਮੰਤਰੀ ਬੈਠਾ ਸੀ, ਦਿੱਲੀ ਵਾਲੇ ਮੰਤਰੀ ਬੈਠੇ ਸੀ, ਜ਼ੋਰ ਲੱਗਿਆ ਹੋਇਆ ਸੀ, ਬੁਰਾ ਹਾਲ ਸੀ। ਸੋ ਇਹ ਕੋਈ ਜਿੱਤ ਨਹੀਂ ਜਿਮਨੀ ਚੋਣ ਕੱਲੀ। ਹਾਂ, ਇਹਦਾ ਜਿਹੜਾ ਟੈਸਟ ਹੋਏਗਾ ਅਕਤੂਬਰ ਦੇ ਵਿੱਚ ਜਿਹੜੀਆਂ 4 ਜਿਮਨੀ ਚੋਣਾਂ ਹੋਣਗੀਆਂ ਨਾ, ਡੇਰਾ ਬਾਬਾ ਨਾਨਕ ਆਪਣੀ ਉੱਥੇ ਹੁਸ਼ਿਆਰਪੁਰ ਵਾਲੀ, ਬਰਨਾਲੇ ਵਾਲੀ ਤੇ ਗਿੱਦੜਬਾਹਾ ਵਾਲੀ, ਫਿਰ ਪਤਾ ਲੱਗੂਗਾ ਕਿ ਰਾਧਾ ਸੁਰ ਵਿੱਚ ਗਾ ਰਹੀ ਆ ਆਪਣੀ ਮੀਰਾ ਸੁਰ, ਹਾਂਜੀ ਮੀਰਾ ਦੀ ਤਾਨ ਲੱਗ ਰਹੀ ਆ ਜਾਂ ਨਹੀਂ।
ਕਿ ਕੌਣ ਪਾਣੀ 'ਚ ਹੈ, ਬਿਲਕੁਲ ਜੀ ਬਿਲਕੁਲ। ਤੇ ਅਗਲਾ ਮੇਰਾ ਸਵਾਲ ਇਹ ਹੈ ਕਿ ਜਥੇਦਾਰ ਅਕਾਲ ਤਖਤ ਕੀ ਸੁਖਬੀਰ ਬਾਦਲ ਨੂੰ ਇਹ ਤਲਬ ਕਰ ਪਾਉਣਗੇ? ਕਿਉਂਕਿ ਦੇਖੋ ਅਜੇ ਵੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਅਕਾਲ ਤਖਤ ਜਿਹੜਾ ਸ਼੍ਰੋਮਣੀ ਅਕਾਲੀ ਕਮੇਟੀ ਦੇ ਉੱਪਰ ਅਜੇ ਵੀ ਬਾਦਲਾਂ ਦਾ ਜਿਹੜਾ ਕਬਜ਼ਾ ਹੈ, ਕੀ ਲੱਗਦਾ ਹੈ ਕਿ ਇੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲ ਸਕਦੀ ਹੈ?
ਦੇਖੋ, ਬੜਾ ਇੱਕ ਸੁਚੱਜਾ ਗੱਲ ਇਹੀ ਆ ਕਿ ਜਥੇਦਾਰ ਰਘਬੀਰ ਸਿੰਘ ਇਸ ਵੇਲੇ ਇੱਕ ਬਹੁਤ ਵੱਡੇ ਦੁਰਾਹੇ ਤੇ ਖੜੇ ਨੇ ਜੇ ਉਹ ਬਾਦਲ ਵੱਲ ਜਾਂਦੇ ਨੇ ਤਾਂ ਉਹ ਉਹਨਾਂ ਦਾ ਕਿਸ਼ਤੀ ਆਪਣੀ ਵੀ ਡੁਬਾਉਣ ਵਾਲੀ ਗੱਲ ਹੋਈ, ਕਿਉਂਕਿ ਪੰਥ ਇਸ ਵੇਲੇ ਬਹੁਤ ਸਰਗਰਮ ਹੋ ਕੇ ਅੰਮ੍ਰਿਤਪਾਲ ਦੇ ਆਉਣ ਤੋਂ ਬਾਅਦ ਬੜੇ ਨੇੜੇ ਹੋ ਕੇ ਦੇਖ ਰਿਹਾ ਕਿ ਹੋ ਕੀ ਰਿਹਾ।
ਜੀ।
ਔਰ ਸੋਸ਼ਲ ਮੀਡੀਆ ਦੇ ਵਿੱਚ ਜਿਹੜੀਆਂ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਭ੍ਰਿਸ਼ਟਾਚਾਰ ਸੰਬੰਧੀ ਖਬਰਾਂ ਆ ਰਹੀਆਂ ਨੇ, ਉਹਦੇ ਤੋਂ ਬਾਅਦ ਸ਼੍ਰੋਮਣੀ ਕਮੇਟੀ ਹਮੇਸ਼ਾ ਸਵਾਲਾਂ ਦੇ ਘੇਰੇ ਵਿੱਚ ਰਹੀ ਹੈ, ਖਾਸ ਕਰਕੇ ਪ੍ਰੀਤ ਸਿੰਘ ਸੈਣੀ ਵਰਗੇ ਜਾਂ ਮੇਰੇ ਵੱਲੋਂ ਹੋਰ ਵੀ ਕਈ ਪੱਤਰਕਾਰ ਜਿਹੜੇ ਸਪੈਸ਼ਲੀ ਟਾਰਗੇਟ ਕਰਦੇ ਰਹੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਭ੍ਰਿਸ਼ਟਾਚਾਰ ਨੂੰ ਜਾਂ ਭ੍ਰਿਸ਼ਟਾਚਾਰੀਆਂ ਨੂੰ।
ਜੀ ਜੀ ਜੀ।
ਤੇ ਉਹਦੇ ਵਿੱਚ ਜਥੇਦਾਰ ਰਘਬੀਰ ਸਿੰਘ ਜੇਕਰ ਹੁਣ ਆਪਣੀ ਪੰਥਕ ਆਵਾਜ਼ ਜਾਂ ਅਕਾਲ ਪੁਰਖ ਦਾ ਸੇਵਕ ਹੋ ਕੇ, ਕਿਉਂਕਿ ਸਾਡੇ ਸਿੱਖ ਪੰਥ ਵਿੱਚ ਬੜਾ ਕਲੀਅਰ ਆ ਕਿ ਅਸੀਂ ਅਕਾਲ ਪੁਰਖ ਤੋਂ ਡਰਦੇ ਆ ਤੇ ਜਿਹੜਾ ਅਕਾਲ ਤਖਤ ਸਾਹਿਬ ਹੈਗਾ ਉਹ ਅਕਾਲ ਪੁਰਖ ਦਾ ਤਖਤ ਆ, He is just a representative of that Akal Purakh. ਉਹ ਲੇਕਿਨ ਜੇ ਦੁਨਿਆਵੀ ਤਾਕਤਾਂ ਜਿਵੇਂ ਸੁਖਬੀਰ ਬਾਦਲ ਹੈਗੀ ਉਹਨਾਂ ਅੱਗੇ ਝੁਕਦਾ ਤਾਂ ਉਹਦੇ ਲਈ ਮੁਸ਼ਕਿਲ ਹੋ ਜਾਵੇਗਾ। ਜਿਵੇਂ ਗਿਆਨੀ ਗੁਰਬਚਨ ਸਿੰਘ ਅੱਜ ਲੱਭਿਆ ਨਹੀਂ ਮੁੜ ਕੇ ਜਦੋਂ ਦਾ ਜਥੇਦਾਰ ਅਕਾਲ ਤਖਤ ਤੋਂ ਉਤਰਿਆ ਹੈਗਾ ਜਾਂ ਉਤਾਰਿਆ ਗਿਆ, ਤੇ ਇਹਦੇ ਨਾਲ ਉਸ ਤੋਂ ਵੀ ਭੈੜੀ ਹੋ ਸਕਦੀ ਆ, ਕਿਉਂਕਿ ਇਸ ਵੇਲੇ ਪੰਥ ਹਾਲਾਤ ਜਿਹੜੇ ਬਦਲ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਬਿਗਲ ਕਦੇ ਵੀ ਵੱਜ ਸਕਦਾ। ਸੋ ਇਹਨਾਂ ਨੂੰ ਸੁਣ ਕੇ ਸੋਚ ਕੇ ਬਹੁਤ ਵੱਡੇ ਅਖਲਾਕ ਤੋਂ ਫੈਸਲੇ ਲੈਣੇ ਪੈਣਗੇ। ਮੇਰੇ ਹਿਸਾਬ ਨਾਲ ਜਥੇਦਾਰ ਰਘਬੀਰ ਸਿੰਘ ਇਸ ਵੇਲੇ ਉਹ ਗਲਤੀ ਨਹੀਂ ਕਰੇਗਾ, ਉਹ ਸੁਖਬੀਰ ਬਾਦਲ ਨੂੰ ਬੁਲਾਏਗਾ ਔਰ ਉਹ ਦੇਖੇਗਾ ਕਿ ਜੋ ਵੀ ਹੁੰਦਾ let it be, let it happen.
ਜੀ। ਤੇ ਇਸ ਤੋਂ ਬਾਅਦ ਹੁਣ ਇਹ ਸਾਰੀਆਂ ਚੀਜ਼ਾਂ ਤੋਂ ਬਾਅਦ ਸੁਖਬੀਰ ਬਾਦਲ ਦਾ ਕੀ ਰੁਖ ਰਹਿਣ ਵਾਲਾ ਹੈ? ਕਿਉਂਕਿ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਉਹਨਾਂ ਨੂੰ ਅਕਾਲ ਤਖਤ ਦੇ ਵੱਲੋਂ ਬੁਲਾਇਆ ਜਾ ਸਕਦਾ ਹੈ। ਤਾਂ ਇੱਥੇ ਸੁਖਬੀਰ ਬਾਦਲ ਦਾ ਕੀ ਆਪਾਂ ਕਹਿ ਸਕਦੇ ਹਾਂ, ਕੀ ਨਿਕਲ ਕੇ ਸਾਹਮਣੇ ਆ ਸਕਦਾ ਹੈ?
ਦੇਖੋ, 2007 ਤੋਂ ਲੈ ਕੇ 2017 ਦੀ ਸਰਕਾਰ ਅਕਾਲੀਆਂ ਦੀ, ਉਹਦੇ ਵਿੱਚ ਜਿਹੜਾ ਇਹਨਾਂ ਨੇ ਪੰਜਾਬ ਦਾ ਪਤਨ ਕੀਤਾ, ਉਹ ਸਾਡੇ ਸਾਹਮਣੇ ਹੈ। 2014 ਤੋਂ 2024 ਤੱਕ ਨਰਿੰਦਰ ਮੋਦੀ ਦੀ ਕੇਂਦਰ ਸਰਕਾਰ ਨੇ ਜੋ ਮੁਲਕ ਦਾ ਹਾਲ ਕੀਤਾ, ਇਹਨਾਂ ਨੇ 7 ਤੋਂ 17 ਦੇ ਵਿੱਚ ਉਹ ਪੰਜਾਬ ਦਾ ਵੀ ਬੁਰਾ ਹਾਲ ਕੀਤਾ। ਉਸ ਸਮੇਂ ਦੌਰਾਨ ਮਾਫੀਏ ਜਿਹੜੇ ਚਿੱਟੇ ਦਾ ਮਾਫੀਆ, ਆਪਣਾ ਰੇਤ ਦਾ ਮਾਫੀਆ, ਕੇਬਲ ਦਾ ਮਾਫੀਆ ਜੀ, ਪੁਲਿਸ ਵਾਲਿਆਂ ਦਾ ਮਾਫੀਆ, ਅਫਸਰਾਂ ਦਾ ਮਾਫੀਆ, ਕਿੰਨਾ ਕੁਝ ਹੋਇਆ। ਤੇ ਉਹਨਾਂ ਦਾ ਔਰ ਉਦੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਪਵਿੱਤਰ ਗੀਤਾ ਦੀਆਂ ਬੇਅਦਬੀਆਂ, ਪਵਿੱਤਰ ਕੁਰਾਨ ਦੀਆਂ ਬੇਅਦਬੀਆਂ, ਪਵਿੱਤਰ ਬਾਈਬਲ ਦੀਆਂ ਬੇਅਦਬੀਆਂ, ਸਾਰੇ ਹੀ ਧਰਮਾਂ ਨੂੰ ਬਹੁਤ ਨਮੋਸ਼ੀ ਝੱਲਣੀ ਪਈ। ਤੇ ਇੱਕ ਡੇਰੇਦਾਰ ਨੂੰ ਪੈਰਵੀ, ਇੱਕ ਡੇਰੇਦਾਰ ਨੂੰ ਹਰ ਮਹੀਨੇ ਤੁਸੀਂ ਪਰੋਲ ਤੇ ਭੇਜ ਰਹੇ ਹੋ ਜੀ, ਇੱਕ ਡੇਰੇਦਾਰ ਦੀਆਂ ਤੁਸੀਂ ਫਿਲਮਾਂ ਰਿਲੀਜ਼ ਕਰਵਾ ਰਹੇ ਹੋ, ਇੱਕ ਡੇਰੇਦਾਰ ਨੂੰ ਤੁਸੀਂ ਮੌਕਾ ਦੇ ਰਹੇ ਹੋ ਵੀ ਤੂੰ ਗੁਰੂ ਗ੍ਰੰਥ ਸਾਹਿਬ ਉਧਾੜ ਲਿਆ। ਕੀ ਮੈਨੂੰ ਇਹ ਦੱਸੋ ਵੀ ਇੱਕ ਪਿੰਡ ਚੋਂ ਗੁਰੂ ਗ੍ਰੰਥ ਸਾਹਿਬ ਉਧਾਲਿਆ ਗਿਆ ਤੇ ਚਾਰ ਪਿੰਡ ਪਰਾਂ ਉਹ ਪਿਆ, ਤੇ ਪੰਜਾਬ ਪੁਲਿਸ ਨੂੰ ਪਤਾ ਨਹੀਂ ਸੀ? ਬਿਲਕੁਲ ਪਤਾ ਸੀ।
ਬਿਲਕੁਲ ਪਤਾ ਸੀ।
ਇਹਨਾਂ ਨੂੰ ਪਤਾ ਸੀ, ਸੁਖਬੀਰ ਬਾਦਲ ਨੂੰ ਵੀ ਪਤਾ ਸੀ, ਪਰ ਇਹਨਾਂ ਨੇ ਇਸ ਚੱਕਰ ਕਰਕੇ ਕਹਿੰਦੇ ਅਸੀਂ ਨਹੀਂ ਕੱਢਿਆ ਵੀ ਸਾਡੀ ਫਜ਼ੀਹਤ ਹੋਏਗੀ। ਦੇਖੋ, ਉਸ ਵੇਲੇ ਗੁਨਾਹ, ਉਸ ਵੇਲੇ ਦਾ ਜਿਹੜੀ ਗਲਤੀ ਆ, ਉਹ ਬਾਅਦ ਵਿੱਚੋਂ ਪਾਪ ਬਣ ਗਈ।
ਪਰ ਲੋਕਾਂ ਨੂੰ ਬਿਲਕੁਲ ਜੀ।
ਪਾਪ ਦੀ ਮਾਫੀ ਕਦੇ ਨਹੀਂ ਹੁੰਦੀ, ਗਲਤੀਆਂ ਦੀ ਮਾਫੀ ਹੁੰਦੀ ਆ। ਸੋ ਸੁਖਬੀਰ ਬਾਦਲ ਦੇ ਲਈ ਰਸਤਾ ਤਾਂ ਕੋਈ ਨਹੀਂ ਬਚਿਆ ਕਿ ਉਹ ਆਪਣੇ ਆਪ ਨੂੰ ਬਚਾ ਪਾਏਗਾ। ਉਹਦੇ ਕੋਲ ਇੱਕੋ ਇੱਕ ਰਸਤਾ ਹੈਗਾ ਕਿ ਉਹ ਭੰਗ ਕਰਕੇ ਅਕਾਲੀ ਦਲ ਬਾਦਲ ਦੀ ਸਾਰੀ ਕਮੇਟੀ ਤੇ ਉਹ 5 ਮੈਂਬਰੀ 12 ਮੈਂਬਰੀ ਕਮੇਟੀ ਬਣਾ ਕੇ ਇਹ ਕਰ ਸਕਦਾ ਕਿ ਵੋਟਾਂ ਪੈ ਜਾਣ। ਪਰ ਉਸ ਤੋਂ ਬਾਅਦ ਜੇ ਉਹ ਗੁਨਾਹ ਕਬੂਲ ਕਰ ਲੈਂਦਾ, ਉਹਨੂੰ ਜਥੇਦਾਰ ਅਕਾਲ ਤਖਤ ਨੇ ਪੰਥ ਚੋਂ ਹੀ ਛੇਕ ਦੇਣਾ, ਤਨਖਾਹ ਲੱਗ ਜਾਣੀ ਆ। ਪਰ ਜਿਹੜਾ ਬੰਦਾ ਤਨਖਾਹੀਆ ਹੋ ਜਾਊਗਾ, ਕੀ ਉਹ ਦੁਬਾਰੇ ਪ੍ਰਧਾਨਗੀ ਤੇ ਕਿਵੇਂ ਬੈਠ ਸਕਦਾ? ਉਹ ਤਾਂ ਐਲੀਜੀਬਲ ਹੀ ਨਹੀਂ ਰਹਿਣਾ ਹੈਗਾ ਪੰਥ ਨੂੰ ਰਿਪਰੈਜ਼ੈਂਟ ਕਰਨ ਦੇ ਲਈ। ਉਹ ਠੀਕ ਆ ਪੰਥ ਵਿੱਚ ਸ਼ਾਮਲ ਹੋ ਜਾਵੇਗਾ, ਪਰ ਪੰਥ ਦੀ ਸਿਰਮੌਰ ਸੰਸਥਾ ਦਾ ਉਹ ਪ੍ਰਧਾਨ ਕਿਵੇਂ ਬਣ ਜਾਏਗਾ? ਔਰ ਜਿਹੜੇ ਬੰਦੇ ਉਹਦੇ ਹੱਕ ਵਿੱਚ ਵੋਟਾਂ ਪਾਉਣਗੇ ਵੀ, ਤੇ ਉਹ ਸਿੱਖ ਕਿਵੇਂ ਕਹਾ ਲੈਣਗੇ? ਉਹਨਾਂ ਨੂੰ ਵੀ ਤਾਂ ਜਵਾਬਦੇਹ ਹੋਣਾ ਪਊਗਾ। ਸੋ ਇਸ ਵੇਲੇ ਬਹੁਤ ਕਠਿਨ ਹੈ ਪਨਘਟ ਕੀ, ਡਗਰ ਪਨਘਟ ਕੀ ਬਹੁਤ ਮੁਸ਼ਕਿਲ ਹੋ ਗਿਆ।
ਜੀ, ਬਿਲਕੁਲ ਜੀ, ਬਿਲਕੁਲ। ਤਾਂ ਹਾਂਜੀ, ਪੰਥਕ ਪਾਰਟੀ ਨੂੰ ਲੈ ਕੇ, ਅਕਾਲੀ ਦਲ ਪਾਰਟੀ ਨੂੰ ਲੈ ਕੇ ਇੱਥੇ ਕੁਝ ਸਵਾਲ ਸੀ ਜਿਨ੍ਹਾਂ ਦਾ ਜਵਾਬ ਬਾਖੂਬੀ ਇੱਥੇ ਸਮਦ ਜੀ ਨੇ ਦੱਸਿਆ ਹੈ। ਤੇ ਕਿਤੇ ਨਾ ਕਿਤੇ ਇਹਨਾਂ ਸਵਾਲਾਂ ਦੇ ਉੱਤੇ ਜੇਕਰ ਤੁਹਾਡੇ ਵੀ ਕੋਈ ਵਿਚਾਰ ਨੇ ਤਾਂ ਤੁਸੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਸਾਨੂੰ ਦਿਓ ਇਜਾਜ਼ਤ। ਧੰਨਵਾਦ।
Thank you. Post.